ਜਿਹੜੇ ਇੱਕ ਦੋ ਮੁੱਖ ਕਾਰਨ ਸੀ ਜਿਹੜੇ ਕਿ ਜੋ ਚੀਜ਼ ਅਸੀਂ ਪਾਈ ਦੇ ਵਿੱਚ ਦੇਖ ਕੇ ਆਏ ਸੀ ਲਗਭਗ ਹੁਣ ਨਹੀਂ ਅਸੀਂ 2-3 ਸਾਲ ਤੋਂ ਪਹਿਲਾਂ ਹੀ ਦੇਖ ਰਹੇ ਹਾਂ ਕਿ ਕੋਨਾ ਜਿਹੜੇ ਕਿ ਆਪਣੇ ਸਿਧਾਂਤਾਂ ਤੋਂ ਜਿਹੜੀ ਪਾਰਟੀ ਹੈ ਕਿ ਬਿਲਕੁਲ ਜਿਹੜੀ ਅਲੱਗ ਹੋ ਚੁੱਕੀ ਹੈ ਭੜਕ ਚੁੱਕੀ ਹੈ ਕਿ ਲੱਗਦਾ ਜੀ ਭਾਰਤੀ ਜਨਤਾ ਪਾਰਟੀ ਦਾ ਰਾਹ ਜਿਹੜਾ ਚੁਣਿਆ ਕਿ ਅਸੀਂ 3 ਸਾਲ ਜਿਹੜਾ 3.5 ਸਾਲ ਕੰਮ ਕਰਾਇਆ ਉਸੋ ਲਗਭਗ ਜਿਹੜਾ ਕਿ ਸੈਂਟਰ ਦੀਆਂ ਸਕੀਮਾਂ ਦੇ ਨਾਲ ਹੀ ਪਾਇਆ ਪਾਰਟੀ ਜਨਤਾ ਪਾਰਟੀ ਹੈ ਜਿਹੜੀ ਕਿ ਸਾਡੇ ਪੰਜਾਬ ਨੂੰ ਸਾਡੇ ਹਲਕਿਆਂ ਨੂੰ ਜਿਹੜੀ ਕਿ ਉਹ ਬਚਾ ਸਕਦੀ ਹੈ। ਥੋੜਾ ਕੰਸੀ ਵਿਦਾਂਤਵਾਚ ਬਲਦੇਵ ਸਿੰਘ ਜੀ ਨੇ ਬੀਜੇਪੀ ਜੁਆਇਨ ਕੀਤੀ ਹੈ। ਪਰ ਆਪਣੇ ਬਹੁਤ ਜ਼ਿਆਦਾ ਸਾਥੀਆਂ ਦੇ ਨਾਲ ਕੋਈ ਬਲਾਕ ਮੇਦੀ ਮੈਂਬਰ ਹੈ। ਕੋਈ ਬਲਾਕ ਦਾ ਪ੍ਰਧਾਨ ਹੈ। ਮੈਂ ਸਾਰਿਆਂ ਦਾ ਜਿਨ੍ਹਾਂ ਨੇ ਬੀਜੇਪੀ ਬਲਦੇਵ ਸਿੰਘ ਜੀ ਦੇ ਨਾਲ ਜੁਆਇਨ ਕੀਤੀ ਆ ਉਹਨਾਂ ਦਾ ਬੀਜੇਪੀ ਸਵਾਗਤ ਕਰਦਾ। ਬੀਜੇਪੀ ਤਾਂ ਕਿ ਉਹਨਾਂ ਨੂੰ ਕਦੀ ਇਹ ਨਹੀਂ ਲੱਗੇਗਾ ਜੱਸੀ ਬਾਰੋਂ ਆਇਆ ਜਿੰਨਾ ਬੀਜੇਪੀ ਦੇ ਮੇਰਾ ਹੱਕ ਹੈ ਉਨਾ ਹੀ ਬੀਜੇਪੀ ਜਿਨ੍ਹਾਂ ਨੇ ਜੁਆਇਨ ਕੀਤਾ ਉਹਨਾਂ ਦਾ ਹੱਕ ਹੈ ਸਾਡਾ ਲਕਸ਼ ਨਸ਼ਾ ਮੁਕਤ ਪੰਜਾਬ ਬਣਾਣਾ ਹੈ ਸਾਡਾ ਲਕਸ਼ ਪੰਜਾਬ ਨੂੰ ਵਿਕਾਸ ਦੀ ਰਾਹ ਤੇ ਲੈ ਕੇ ਜਾਣਾ ਹੈ ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਹਾਡੇ ਸਾਰਿਆਂ ਵੀਰਾਂ ਦਾ ਧੰਨਵਾਦ ਕਿ ਤੁਸੀਂ ਬਹੁਤ ਕੀਮਤੀ ਸਮਾਂ ਆਪਣਾ ਕੱਢ ਕੇ ਜਿਹੜਾ ਕਿ ਲੋਕੋ ਦੇ ਵਿੱਚ ਪਹੁੰਚੇ ਸੋ ਜਿਹੜਾ ਅੱਜ ਅਸੀਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਅੱਜ ਭਾਰਤੀ ਜਨਤਾ ਪਾਰਟੀ ਬੀਜੇਪੀ ਦੇ ਵਿੱਚ ਜਿਹੜੇ ਕਿ ਅਸੀਂ ਸ਼ਾਮਲ ਹੋਏ ਆ। ਟੁੱਕੇ ਦੇ ਜਿਹੜੇ ਇੱਕ ਦੋ ਮੁੱਖ ਕਾਰਨ ਸੀ ਜਿਹੜੇ ਕਿ ਜੋ ਚੀਜ਼ ਅਸੀਂ ਬਾਈ ਦੇ ਵਿੱਚ ਦੇਖ ਕੇ ਆਏ ਸੀ। ਲਗਭਗ ਹੁਣ ਨਹੀਂ ਅਸੀਂ 2-3 ਸਾਲ ਤੋਂ ਪਹਿਲਾਂ ਹੀ ਦੇਖ ਰਹੇ ਹਾਂ ਕਿ ਉਹਨਾਂ ਜਿਹੜੇ ਕੀ ਆਪਣੇ ਸਿਧਾਂਤਾਂ ਤੋਂ ਜਿਹੜੀ ਪਾਰਟੀ ਹੈਗੀ ਬਿਲਕੁਲ ਜਿਹੜੀ ਅਲੱਗ ਹੋ ਚੁੱਕੀ ਆ ਭੜਕ ਚੁੱਕੀ ਆ ਕਿਉਂਕਿ ਜਦੋਂ 1 ਸਾਲ ਪਹਿਲਾਂ ਲਗਭਗ ਆਪਣੇ ਇਲੈਕਸ਼ਨ ਹੋਈ ਸੀ ਜਿਹੜੇ ਉਹਦੇ ਵਿੱਚ ਜਦੋਂ 26 ਵਾਲੀ ਸੀਟ ਨੂੰ ਲੈ ਕੇ ਇੱਕੋ ਪਰਿਵਾਰ ਨੂੰ ਦੋ ਸੀਟਾਂ ਦਿੱਤੀਆਂ ਗਈਆਂ ਸੀ ਬਾਈ ਦੇ ਵਿੱਚ ਤੇ ਇਹ ਸੀ ਕਿ ਇੱਕ ਪਰਿਵਾਰ ਨੂੰ ਇੱਕ ਸੀਟ ਹੀ ਮਿਲੂਗੀ ਸੋ ਉਦੋਂ ਹੀ ਆਪਣੇ ਸਤੰਤਾਂ ਤੋਂ ਜਿਹੜੀ ਕਿ ਪਾਰਟੀ ਢੱਕ ਚੁੱਕੀ ਸੀ ਸੋ ਹੁਣ ਵੀ ਜਿਹੜਾ ਲਗਭਗ ਅਸੀਂ ਇਮਾਨਦਾਰੀ ਦੇ ਨਾਲ ਕੰਮ ਕਰ ਰਹੇ ਸੀ ਸੋ ਜਿਹੜਾ ਇਹਨਾਂ ਨੇ ਸਾਡੇ ਅਚਾਨਕ ਸਾਨੂੰ ਜਿਹੜਾ ਕਿ ਲਾ ਦਿੱਤਾ ਗਿਆ ਚੇਅਰਮੈਨੀ ਵਾਪਸ ਲਈ ਹਲਕਾ ਚਾਰਜੀ ਤੋਂ ਲਾਇਆ ਗਿਆ ਉਹ ਚੀਜ਼ ਚਲੋ ਮੈਟਰ ਨਹੀਂ ਕਰਦੀ ਕੋਈ ਗੱਲ ਨਹੀਂ ਪਾਰਟੀਆਂ ਚੱਲਦਾ ਰਿਦਾ ਪਰ ਕਾਰਨ ਇਹ ਹੈ ਕਿ ਸਾਨੂੰ ਕਾਰਨ ਤੇ ਦੱਸਦੇ ਕੋਈ ਨਾ ਕੋਈ ਵੀ ਲਾਇਆ ਕੀ ਕਰਨ ਨੂੰ ਅਸੀਂ ਤਾਂ ਇਮਾਨਦਾਰੀ ਦੇ ਨਾਲ ਆਪਣਾ ਕੰਮ ਕਰ ਰਹੇ ਸੀ ਕੋਈ ਦੱਸ ਦੇ ਅਸੀਂ ਕੋਈ ਕਰਪਸ਼ਨ ਕਰ ਰਹੇ ਸੀ ਤਾਂ ਜਾਂ ਹਲਕੇ ਦੇ ਵਿੱਚ ਕੋਈ ਗਲਤ ਕੰਮ ਕਰ ਰਹੇ ਸੀ ਤਾਂ ਸੋ ਫਿਰ ਉਹ ਜਿਲ੍ਹਾ ਜੋ ਭਾਰਤੀ ਜਨਤਾ ਪਾਰਟੀ ਦਾ ਰਾਹ ਜਿਹੜਾ ਚੁਣਿਆ ਕਿ ਅਸੀਂ 3 ਸਾਲ ਜਿਹੜਾ 3.5 ਸਾਲ ਕੰਮ ਕਰਾਇਆ ਸੋ ਲਗਭਗ ਜਿਹੜਾ ਕਿ ਸੈਂਟਰ ਦੀਆਂ ਸਕੀਮਾਂ ਦੇ ਨਾਲ ਹੀ ਕਰਾਇਆ ਤੇ ਗਲੀਆਂ ਨਾਲੀਆਂ ਦੀ ਗੱਲ ਕਰ ਲਈਏ ਕਿਉਂਕਿ ਬਹੁਤ ਗਲੀਆਂ ਨਾਲੀਆਂ ਸੀ ਜਿਹੜੀਆਂ ਮਰੇਗਾ ਦੇ ਵਿੱਚ ਅਸੀਂ ਪਾਸ ਕਰਵਾ ਕੇ ਸੋ ਜਿਹੜੀ ਆਪਾਂ ਕੀ ਬਣਾਈਆਂ ਸੀ ਸੋ ਇਸ ਕਾਫੀ ਸਕੀਮਾਂ ਸੀ ਕਣਕ ਨੂੰ ਲੱਲੋ ਕਿ ਕਣਕ ਵੀ ਜਿਹੜੀ ਕਿ ਸੈਂਟਰ ਦੀ ਆ ਰਹੀ ਹੈ ਸੋ ਫਿਰ ਅਸੀਂ ਇਹ ਸੋਚਿਆ ਕਿ ਜਿਹੜਾ ਭਾਰਤੀ ਜਨਤਾ ਪਾਰਟੀ ਹੈ ਜਿਹੜੀ ਕਿ ਸਾਡੇ ਪੰਜਾਬ ਨੂੰ ਸਾਡੇ ਹਲਕਿਆਂ ਨੂੰ ਜਿਹੜੀ ਕਿ ਉਹ ਬਚਾ ਸਕਦੀ ਆ ਸੋ ਇਸ ਕਰਕੇ ਅਸੀਂ ਅੱਜ ਆਮ ਆਦਮੀ ਪਾਰਟੀ ਨਾਲ ਵਿਦਾ ਕਹਿ ਕੇ ਤੇ ਭਾਰਤੀ ਜਨਤਾ ਪਾਰਟੀ ਵਿੱਚ ਜਿਹੜੀ ਕਿ ਸ਼ਾਮਿਲ ਕਿੰਨਾ ਕਿ ਲੋਕਾਂ ਦਾ ਘਾਟ ਸੀ ਲੋਕਾਂ ਨੂੰ ਕਿੰਨਾ ਕਿ ਪਿਆਰ ਮਿਲਿਆ ਪਾਰਟੀ ਨੂੰ ਕੱਠ ਦੇਖੋ ਤੁਸੀਂ ਲਗਭਗ ਨਾ ਸਰਕਾਰ ਸੀ ਕਿਉਂਕਿ ਬਾੜੀਆਂ ਸੇਰ ਦੀਆਂ ਕੋਸ਼ਿਸ਼ ਅੱਜ ਸੇਰ ਦੀਆਂ ਨਹੀਂ ਕੱਲ ਪਰਸੋ ਤੇ ਜਿਹੜਾ ਕਿ ਲੋਕਾਂ ਨੂੰ ਡੱਕਣ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਜਾ ਰਹੀ ਸੀ ਫੂਨ ਜਾ ਰਹੇ ਸੀ ਪਿੰਡਾਂ ਦੇ ਵਿੱਚ ਅੱਜ ਇੱਕ ਦੋ ਪਿੰਡਾਂ ਦੇ ਵਿੱਚ ਪੁਲਸ ਵੀ ਸਵੇਰੇ ਭੇਜੀ ਗਈ ਪਰ ਉਸ ਦੇ ਬਾਵਜੂਦ ਵੀ ਮੈਂ ਆਪਣੇ ਹਲਕੇ ਦੇ ਵੀਰਾਂ ਦਾ ਪਿੰਡਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜੇ ਬੜੀ ਵੱਡੀ ਗਿਣਤੀ ਦੇ ਵਿੱਚ ਸੋ ਇੱਥੇ ਜਿਹੜਾ ਕਿ ਪੈਲਸ ਦੇ ਵਿੱਚ ਪਹੁੰਚੇ ਆ ਤੁਸੀਂ ਕਵਰੇਜ ਕੀਤੀ ਆ ਤੁਹਾਨੂੰ ਪਤਾ ਹਾਲ ਸਾਰਾ ਜਿਹੜਾ ਕਿ ਸੀ ਅੰਦਰ ਜਿਹੜਾ ਭਰਿਆ ਗਿਆ ਸੀ ਸੋ ਇਹੀ ਜਿਹੜਾ ਅੱਜ ਬੜੀ ਮਨ ਨੂੰ ਇੱਕ ਖੁਸ਼ੀ ਹੋਈ ਹੈ ਕਿ ਚਾਹ ਵਾਕਈ 3-4 ਸਾਲਾਂ ਦੇ ਵਿੱਚ ਕੁਝ ਕਮਾਇਆ ਤੇ ਸੋ ਰਾਜਾਸੰਸੀ ਹਲਕੇ ਦਾ ਪਿਆਰ ਕਮਾਇਆ ਸੋ ਅੱਜ ਜਿਹੜਾ ਉਹਨਾਂ ਨੇ ਕੀ ਸਾਬਤ ਕਰਤਾ ਔਰ ਅਸੀਂ ਹੁਣ ਮਿਹਨਤ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਸੋ ਇਸ ਪਾਰਟੀ ਨੂੰ ਜਿਹੜਾ ਕੀ ਬਹੁਤ ਉੱਪਰ ਉਹ ਉਲੰਧੀਆਂ ਤੱਕ ਜਿਹੜਾ ਕੀ ਅਸੀਂ ਉਹ ਲੈ ਕੇ ਜਾਣਾ ਜੀ ਇੱਕੱਟ ਲੱਗ ਰਿਹਾ ਤੇ ਉਹ ਹੋਇਆ ਐਪ ਦੇ ਨਾਲ ਲੱਗ ਰਿਹਾ ਕਿ 2027 ਦੇ ਵਿੱਚ ਬਾਟੇ ਜਾਂਦਾ ਪਾਰਟੀ ਆਪਣੇ ਪੈਰ ਪਰ ਸਕਦੀ ਹੈ ਬਿਲਕੁਲ ਜੀ ਬਿਲਕੁਲ ਫੜ ਸਕਦੀ ਹੈ ਜੀ ਸੋ ਇਹੀ ਹਲਕਾ ਜਿਹੜਾ ਸਾਡਾ ਰਾਜਾ ਸੰਸੀ ਹੈ ਜੀ ਸੋ ਤੁਸੀਂ ਵੀ ਇੱਥੇ ਸਾਰੇ ਮੇਰੇ ਭੈਣਾਂ ਨੇ ਮੇਰੇ ਵੀਰਾਂ ਨੇ ਕਵਰੇਜ ਕਰਨੀ ਆ ਸੋ ਵੱਡੀ ਬੜੀ ਵੱਡੀ ਲੀਡ ਨਾਲ ਜਿੱਤ ਕੇ ਅਸੀਂ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਛੋੜੀ ਦੇ ਵਿੱਚ ਸੀਟ ਹੈ ਜਿਹੜੀ ਕਿ ਇਹ ਪਾਵਾਂਗੇ ਠੀਕ ਕਰਨ ਸਮਝੋ ਕਿ ਬੀਜੇਪੀ ਹੀ ਕਿਉਂ ਜੁਆਇਨ ਕੀਤੀ ਮੈਂ ਜਿੱਦਾਂ ਪਹਿਲਾਂ ਦੱਸਿਆ ਹੈ ਕਿ ਜਿੱਦਾਂ ਮੈਂ ਦੋ ਟਰੱਕ ਫੜੇ ਸੀ ਜੀ ਇਹਦੇ ਆ ਕਣਕ ਦੇ ਸੋ ਜਿਹੜੀ ਚੋਰੀ ਦੀ ਸੀ ਜਿਹੜੀ ਦੋ ਨੰਬਰ ਦੀ ਸੜੀ ਜਾ ਰਹੀ ਸੀ ਉਦੋਂ ਮੈਂ ਮੌਜੂਦਾ ਚੇਅਰਮੈਨ ਸੀ ਸੀਐਮ ਸਾਹਿਬ ਹ ਉਸ ਦੇ ਵਿੱਚ ਵੀ ਦੋ ਗ੍ਰਾਮ ਮੈਂ ਰਾਫਤਾ ਕੀਤਾ ਓਐਸਡੀ ਦੇ ਨਾਲ ਉਹਨਾਂ ਦੇ ਵੀ ਮੈਂਦਾ ਟਰੱਕ ਫੜਿਆ ਜਿਹੜੇ ਕੋਈ ਮੰਤਰੀਆਂ ਵੱਲੋਂ ਛਡਾਇਆ ਜਾ ਰਿਹਾ ਪਰ ਉਹਦੇ ਬਾਵਜੂਦ ਵੀ ਜਿਹੜਾ ਕਿ ਉਹ ਕੋਈ ਨਹੀਂ ਪਿਆ ਹਫਤੇ 10 ਦਿਨਾਂ ਬਾਅਦ ਟਰੱਕ ਛੱਡੇਗੇ ਥਾਲੇ ਕਿ ਉਹ ਪਰਚਾ ਦਰਜ ਹੋਣਾ ਚਾਹੀਦਾ ਸੀ ਉਹਦੀ ਇਨਕੁਆਇਰੀ ਹੋਣੀ ਚਾਹੀਦੀ ਸੀ ਸੋ ਮੈਂ ਸਾਰੀ ਡਿਟੇਲ ਵੀ ਦਿੱਤੀ ਸੀ ਕਿ ਇਹ ਦਿੱਲੀ ਤੋਂ ਕੋਈ ਫਰਮ ਹੈ ਉਹ ਉਹਨਾਂ ਦੇ ਅਕਾਊਂਟ 'ਚ ਪੈਸੇ ਪਾ ਰਹੀ ਆ ਉੱਥੋਂ ਬਾਅਦ ਵਿੱਚ ਹਿਮਾਚਲ 'ਚ ਕਣਕ ਜਾ ਰਹੀ ਆ ਹਿਮਾਚਲ ਤੋਂ ਵੀ ਉਸੋ ਗਾੜੀ ਜਿਹੜੀਆਂ ਡਿਟੇਲਾਂ ਕਢਾਈਆਂ ਸੀ ਕਿ ਸੁਣਚ ਆਇਆ ਸੀ ਕਿ ਪਾਕਿਸਤਾਨ ਦੇ ਵਿੱਚ ਵੀ ਉਹ ਕਣਕ ਜਾ ਰਹੀ ਆ ਅੱਗੇ ਦੀ ਅੱਗੇ ਸੋ ਉਹਦੀ ਜਾਂਚ ਕਰਾਉਣ ਦੀ ਬਜਾਏ ਜਿਹੜਾ ਕਿ ਹਫਤੇ 10 ਦਿਨਾਂ ਬਾਅਦ ਕਿਸੇ ਮੰਤਰੀ ਦੇ ਕਹਿਣ ਦੇ ਉੱਪਰ ਫੋਨ ਕਰਨ ਦੇ ਉੱਪਰ ਜਿਹੜੇ ਕਿ ਉਹ ਟਰੱਕ ਇਹ ਗੱਲ ਕਿ ਕਿਉਂਕਿ ਉਸ ਚੀਜ਼ ਦਾ ਮੇਰੇ ਤੋਂ ਪ੍ਰੂਫ ਨਹੀਂ ਹੈਗਾ ਸਬੂਤ ਨਹੀਂ ਹੈਗਾ ਕਿਉਂਕਿ ਉਹ ਕਹਿੰਦੇ ਜੀ ਅਸੀਂ ਤਾਂ ਹੁਣ 4 ਲੱਖ ਰੁਪਏ ਦੇ ਕੇ ਟਰੱਕ ਸਕਾਲੇ ਪਤਾ ਨਹੀਂ ਸੱਚ ਆ ਕਿ ਜਾਂ ਝੂਠ ਆ ਪਰ ਕਹਿੰਦਾ ਭਾਵੇਂ ਵੀ ਕੁਝ ਨਾ ਕੋਈ ਤੇ ਹੋਇਆ ਨਾ ਜਿਹੜੀ ਸੁਣਵਾਈ ਨਹੀਂ ਹੋਈ ਟਰੱਕ ਜਿਹੜੇ ਕਿ ਉਹ ਛੱਡੇ ਗਏ ਆ ਸੋ ਉਸ ਚੀਜ਼ ਨੂੰ ਲੈ ਕੇ ਮਨ ਕਾਫੀ ਉਦੋਂ ਦਾ ਪਰੇਸ਼ਾਨ ਸੀ ਸੋ ਹੁਣ ਜਿਹੜਾ ਕਿ ਅਸੀਂ ਰਸਤਾ ਚੁਣਿਆ ਕਿ ਚਾਹ ਪੰਜਾਬ ਦੇ ਵਿੱਚ ਪਲਾ ਪੰਜਾਬੀਆਂ ਦਾ ਪਲਾ ਹੋ ਸਕਦਾ ਪੰਜਾਬ ਦਾ ਪਲਾ ਹੋ ਸਕਦਾ ਸੋ ਇੱਕੋ ਹੀ ਪਾਰਟੀ ਆ ਜਿਹੜੀ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਕਿ ਉਹ ਕਰ ਸਕੀ ਧੰਨਵਾਦ ਕੰਸੀ ਕੰਸੀ ਵਿਦਾਂਤਵਾਚ ਬਲਦੇਵ ਸਿੰਘ ਜੀ ਨੇ ਬੀਜੇਪੀ ਜੁਆਇਨ ਕੀਤੀ ਹੈ ਔਰ ਆਪਣੇ ਬਹੁਤ ਜਿਆਦਾ ਸਾਥੀਆਂ ਦੇ ਨਾਲ ਕੋਈ ਬਲਾਕ ਸਮੀਦੀ ਮੈਂਬਰ ਹੈ ਕੋਈ ਬਲਾਕ ਦਾ ਪ੍ਰਧਾਨ ਹੈ ਮੈਂ ਸਾਰਿਆਂ ਦਾ ਜਿਨ੍ਹਾਂ ਨੇ ਬੀਜੇਪੀ ਬਲਦੇਵ ਸਿੰਘ ਜੀ ਦੇ ਨਾਲ ਜੁਆਇਨ ਕੀਤੀਆਂ ਉਹਨਾਂ ਦਾ ਬੀਜੇਪੀ ਸਵਾਗਤ ਕਰਦਾ ਔਰ ਇਹ ਯਕੀਨ ਦਿਲਾਣਾ ਕਿ ਬੀਜੇਪੀ ਚਾਕੇ ਉਹਨਾਂ ਨੂੰ ਕਦੀ ਇਹ ਨਹੀਂ ਲੱਗੇਗਾ ਜੇ ਅਸੀਂ ਬਾਹਰੋਂ ਆਏ ਆ ਜਿੰਨਾ ਬੀਜੇਪੀ ਦੇ ਮੇਰਾ ਹੱਕ ਹੈ ਉਹਨਾਂ ਹੀ ਬੀਜੇਪੀ ਜਿਨ੍ਹਾਂ ਨੇ ਜੁਆਇਨ ਕੀਤੇ ਉਹਨਾਂ ਦਾ ਹੱਕ ਹੈ ਸਾਡਾ ਸਾਰਿਆਂ ਦਾ ਮਕਸਦ ਪੰਜਾਬ ਨੂੰ ਭ੍ਰਸ਼ਟਾਚਾਰ ਤੋਂ ਮੁਕਤ ਕਰਨਾ ਹੈ ਸਾਡਾ ਲਕਸ਼ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਸਾਡਾ ਲਕਸ਼ ਪੰਜਾਬ ਨੂੰ ਵਿਕਾਸ ਦੀ ਰਾਹ ਤੇ ਲੈ ਕੇ ਜਾਣਾ ਹੈ ਪੰਜਾਬ ਤੋਂ ਦੇ ਅੰਦਰ ਕਾਨੂੰਨ ਦਾ ਰਾਜ ਸਥਾਪਿਤ ਕਰਨਾ ਹੈ ਤੇ ਪੰਜਾਬ ਨੂੰ ਵਿਕਾਸ ਦੇ ਨਾਲ ਜੋੜਨਾ ਹੈ ਜਿਹੜਾ ਪੰਜਾਬੀ अमन चंदा शांति चंदा विकास चंदा वो बीजेपी ਦੇ ਦਰਵਾਜੇ ਉਹਦੇ ਲਈ ਖੁੱਲਿਆ ਉਹ ਆਣ ਔਰ ਆਓ ਮਿਲ ਕੇ ਪੰਜਾਬ ਬਣਾਈਏ ਔਰ ਇਹੜੀ ਪ੍ਰਸ਼ਸ ਸਰਕਾਰ ਹੈ ਮਾਨ ਦੀ ਇਹਦੇ ਤੋਂ ਜਨ ਚੁੜਾਈਏ ਇਹੋ ਲੋਕ ਨੇ ਜਿਨ੍ਹਾਂ ਨੇ ਲੋਕਾਂ ਨੂੰ ਕਿਹਾ ਸੀ ਹੈਲਥ 'ਚ ਕ੍ਰਾਂਤੀ ਲਿਆਵਾਂਗੇ ਜਿਨ੍ਹਾਂ ਨੇ ਕਿਹਾ ਸੀ ਆਪਣਾ ਸਿੱਖਿਆ 'ਚ ਕ੍ਰਾਂਤੀ ਲਿਆਵਾਂਗੇ ਜਿਨ੍ਹਾਂ ਨੇ ਕਿਹਾ ਸੀ ਭ੍ਰਸ਼ਟਾਚਾਰ ਮੁਕਤ ਪੰਜਾਬ ਬਣਾਵਾਂਗੇ ਜਿਨ੍ਹਾਂ ਨੇ ਨਾ ਹੈਲਥ 'ਚ ਕ੍ਰਾਂਤੀ ਆਈ ਹੈ ਨਹੀਂ ਸਿੱਖਿਆ 'ਚ ਕ੍ਰਾਂਤੀ ਆਈ ਹੈ ਅਗਰ ਕੋਈ ਕ੍ਰਾਂਤੀ ਆਈ ਹੈ ਤੇ ਉਹ ਲੂਟ ਕ੍ਰਾਂਤੀ ਆਈ ਹੈ ਭ੍ਰਸ਼ਟਾਚਾਰ ਦੀ ਕ੍ਰਾਂਤੀ ਆਈ ਹੈ ਉਹਦੇ ਜਿੰਦੇ ਜਾਗਦੇ ਉਧਾਰਨ ਅੱਜ ਇਹਨਾਂ ਸਾਰਿਆਂ ਦੀ ਇਨਕੁਆਇਰੀ ਹੋ ਜਾਏ ਐ ਐਮਐਲਏ ਔਰ ਮੰਤਰੀਆਂ ਦੀ ਤੇ ਪਤਾ ਲੱਗ ਜਾਏਗਾ ਕਿ 1.5-1.5 ਕਰੋੜ ਦੀਆਂ ਗੱਡੀਆਂ ਇੱਕੋ ਹੀ ਵਾਰੀ ਦੇ ਐਮਐਲਏਾਂ ਕੋਲ ਕਿੱਦਾਂ ਆਈਆਂ ਤਰੰਤਾਂ ਜਿੰਨੀ ਚਾਹੋ ਨੇ ਸਤਾਜੀ ਕਿਸ ਤਰੀਕੇ ਨਾਲ ਦੇਖਦੇ ਹੋ ਮੈਨੂੰ ਲੱਗਦਾ ਕਿ ਪੰਜਾਬ ਜਿਹੜਾ ਭਾਰਤੀ ਜਨਤਾ ਪਾਰਟੀ ਨਰਿੰਦਰ ਭਾਈ ਮੋਦੀ ਦੇ ਨਾਲ ਚਲਨ ਗਈ ਤਰਬਤ ਬਦਲ ਰਿਹਾ ਤਿਆਰ ਹੋ ਰਿਹਾ ਔਰ ਪੰਜਾਬੀ ਇਹ ਚਾਹੁੰਦਾ ਹੈ ਕਿ ਪੰਜਾਬ ਦੇ ਅੰਦਰ ਹੁਣ ਵਿਕਾਸ ਦੀ ਗੱਲ ਹੋਏ ਤੋੜਨ ਦੀ ਗੱਲ ਨਹੀਂ ਜੋੜਨ ਦੀ ਗੱਲ ਹੈ ਪੰਜਾਬ ਦੇ ਕਿਸਾਨ ਨੂੰ ਵੀ ਹਰਿਆਣਾ ਵਰਗਾ ਹੱਕ ਮਿਲੇ ਇੱਥੇ ਤੇ ਚੁਟਕੀਆਂ ਬੈਜਦੀਆਂ ਰਹੀਆਂ ਹਰਿਆਣਾ ਵਾਲੇ ਕਿਤੇ ਭਾਜੀਪੀ ਦੀ ਸਰਕਾਰ ਹੈ ਇਹਨਾਂ ਦੀ ਚੁਟਕੀਆਂ ਦੀ ਆਵਾਜ਼ ਤੇ ਜੇ ਕਿਸਾਨ ਤੱਕ ਪੁੱਜੀ ਨਹੀਂ ਉੱਥੇ ਤੇ ਸਬਜ਼ੀਆਂ ਤੇ ਵੀ ਐਮਐਸਪੀ ਸਰਕਾਰ ਨੇ ਦੇਣਾ ਸ਼ੁਰੂ ਕਰਤੀ ਇਸ ਕਰਕੇ ਸਾਡੇ ਕੋਲ ਰੋਡ ਮਾਡਲ ਹੈ ਕਿ ਜਿੱਤੇ ਜਿੱਤੇ ਬੀਜੇਪੀ ਦੀ ਸਰਕਾਰ ਆ ਉਤੇ ਵਿਕਾਸ ਹੋਇਆ ਉਤੇ ਉਤੇ ਭ੍ਰਸ਼ਟਾਚਾਰ ਜਿਹੜਾ ਸਮਾਪਤ ਹੋਇਆ ਹਰਿਆਣਾ ਉਹਦਾ ਬਹੁਤ ਵੱਡਾ ਉਦਾਹਰਣ ਹੈ ਪੰਜਾਬ ਦੇ ਲੋਕ ਵੀ ਬੀਜੇਪੀ ਦੇ ਨਾਲ ਜੁੜ ਕੇ ਵਿਕਾਸ ਦੇ ਨਾਂ ਦੇ ਉਤੇ ਅੱਗੇ ਵਧਣਾ ਚਾਹੁੰਦੇ ਨੇ ਜੋ ਮੈਂ ਓਏ ਤੇ 1 ਕਰੋੜ ਤੇ ਮੇਰੀ ਗੱਲ ਸੁਣਨਾ ਇਹ ਤੇ ਇਹ ਤੇ ਛੋਟਾ ਜਿਹਾ ਪੇਲਰ ਆ ਮੈਨੂੰ ਲ ਦੱਸੋ ਮੈਂ ਦੋ ਵਾਰ ਦਾ ਐਮ ਐਲ ਏ ਭਰਾ ਅੱਜ ਵੀ ਸਰਕਾਰੀ ਟੁੱਟੀ ਗੱਡੀ ਐ ਮੈਂ ਨਵੀਂ ਗੱਡੀ ਨਹੀਂ ਲੈ ਸਕਿਆ 83000 ਤਨਖਾਹ ਤੂੰ ਕੀ ਕਿ ਲਵੋਗੇ ਇਹ ਜਿਹੜੇ ਛੋਟੇ ਛੋਟੇ ਕੰਮਾਂ ਚੋਂ ਨਿਕਲ ਕੇ ਆਏ ਆ ਕਦੇ ਆਈ ਬੜੇ ਸਮਾਨ ਨੇ ਜੇ ਕਰਦੇ ਆ ਡੇਢ ਕਰੋੜ ਦੀਆਂ ਗੱਡੀਆਂ ਕਿੱਥੋਂ ਆ ਗਈਆਂ ਇਹਦਾ ਮਤਲਬ ਕਰੋੜਾ ਰੁਪਏ ਦੇ ਨਗਦ ਕਰੋੜਾ ਨਗਦ ਇਹਨਾਂ ਦੇ ਘਰੋਂ ਮਿਲ ਜਾਂਦੇ ਨੇ ਇਸ ਕਰਕੇ ਇਹ ਸਰਕਾਰ ਸਿਰ ਤੋਂ ਲੈ ਕੇ ਪੈਰ ਤੱਕ ਭ੍ਰਸ਼ਟਾਚਾਰ ਚ ਲਿਪਟਾ ਇਥੇ ਇੱਕੋ ਹੀ ਕ੍ਰਾਂਤੀ ਆਈ ਐ ਲੂਟ ਕ੍ਰਾਂਤੀ ਲੂਟੋ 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 ਜੇ ਮਹਾਮਾਰਗ ਗਲੋਬਲ ਕ੍ਰਾਈਜ਼ ਆਉਣ ਹੋਏਗਾ ਕੇਂਦਰ ਸਰਕਾਰ ਜਾਣ ਬਲਮਾ ਮੰਡੀਆਂ ਦੇ ਵਿੱਚ ਹੋਤੀਆਂ ਸੀ ਸੈਂਪਲ ਲੈ ਕੇ ਨਹੀਂ ਦੇਖੋ ਮੇਰੀ ਗੱਲ ਸੁਣੋ ਜਿੱਤੀਆ ਵੀ ਹੀ ਕਿਸਾਨ ਬਿਲਕੁਲ ਬਿਲਕੁਲ ਕੇਂਦਰ ਪੂਰੀ ਤਰ੍ਹਾਂ ਪੰਜਾਬ ਨਾਲ ਖੜਾ ਹੈ ਇਹ ਤੇ ਹਸਪੀਟਲ ਚੱਲ ਗਿਆ ਮੋਦੀ ਇੱਥੇ ਮਿਲਣ ਆਇਆ ਸਾਡੇ ਮੰਤਰੀ ਵੀ ਅਗਰ ਕੋਈ ਆ ਰਹੇ ਨੇ ਇਹ ਜੋ ਪੰਜਾਬ ਕਹਿ ਰਿਹਾ ਹੈ ਲੇਕਿਨ ਮੈਨੂੰ ਇਹ ਗੱਲ ਦੱਸੋ ਕਿਹਾ ਕੇਂਦਰ ਨੇ ਜਿਹੜਾ ਪੈਸਾ ਭੇਜਦਾ ਉਹਦਾ ਹਿਸਾਬ ਨਹੀਂ ਪੁੱਛਣਾ ਇਹ ਨਾਲ ਡਿਜਾਸਟਰ ਫੰਡ ਦਾ 12500 ਕਰੋੜ ਰੁਪਿਆ ਹੈ। ਕੀ ਉਹ ਗਰੀਬ ਤੇ ਕਿਸਾਨ ਤੇ ਪਸ਼ੂ ਮਰੇ ਜਿਹੜੇ ਉਹਨਾਂ ਨੂੰ ਨਹੀਂ ਮਿਲਣਾ ਚਾਹੀਦਾ? ਪ੍ਰਸ਼ਨ ਖੜਾਏ ਹੁੰਦਾ। ਇਹਨਾਂ ਨੇ ਕਿਹਾ 34000 ਮਕਾਨ ਟੁੱਟੇ ਨੇ। ਕੇਂਦਰ ਨੇ ਕਿਹਾ 34000 ਦੇ ਪੈਸੇ ਦੇਾਂਗੇ। ਇਹਨਾਂ ਨੇ ਕਿਹਾ ਜੀ ਫ੍ਰੀ ਬੀ ਦਿਓ, ਬਣ ਕੇ ਲਓ 72 ਕਰੋੜ ਰੁਪਿਆ ਲੈ ਲਓ। ਇਹਨਾਂ ਨੇ ਕਿਹਾ ਸਰਸੋਂ ਦਾ ਬੀ ਵੀ ਫ੍ਰੀ ਦਿਓ, ਉਹਨਾਂ ਦਾ 3 ਕਰੋੜ ਰੁਪਿਆ ਹੋਰ ਲੈ ਲਓ। ਕੇਂਦਰ ਪੂਰੀ ਤਰ੍ਹਾਂ ਚਟਾਨ ਦੀ ਤਰ੍ਹਾਂ ਖੜਾ ਹੈ। ਔਰ ਉਹ ਚਾਹਦਾ ਕਿ ਪੰਜਾਬ ਦਾ ਕਿਸਾਨ, ਪੰਜਾਬ ਦਾ